ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਪੰਜ ਦਿਨਾਂ ਦੀ ਯਾਨੀ ਕਿ ਨਵੰਬਰ ਦੇ ਅਖੀਰ ਤੱਕ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਜਿਹੜੀ ਇਸ ਵੀਡੀਓ ਦੇ ਵਿੱਚ ਦਵਾਂਗੇ। ਮੌਸਮ ਦੀ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਲਈ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਚੌਵੀ ਨਵੰਬਰ ਰਾਤ ਦੇ ਲਗਭਗ ਪੌਣੇ ਅੱਠ ਵਜੇ ਚੱਲੇ ਆ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਬਣਿਆ ਹੋਇਆ। ਕੁਛ ਥਾਵਾਂ ਤੇ ਜਿਹੜੀ ਆ ਜ਼ਮੀਨੀ ਲੈਵਲ ਤੇ ਹੁਣ ਆਥਣ ਹੁੰਦੇ ਹੁੰਦੇ ਜਿਹੜੀ ਕੁਛ ਖੇਤਰਾਂ ਦੇ ਵਿੱਚ smog ਦੀ ਚਾਦਰ, ਧੁੰਦ ਦੀ ਚਾਦਰ ਕਹਿ ਲਈਏ, ਉਹ ਕੁਛ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ। ਸਵੇਰ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਅਪਡੇਟ ਦਿੱਤੀ ਸੀ ਕਿ ਧੁੰਦ ਦਾ ਦਾਇਰਾ ਹੁਣ ਵੱਧਦਾ ਜਾਏਗਾ ਜਿਵੇਂ ਜਿਵੇਂ ਅਗਲੇ ਦਿਨਾਂ ਵੱਲ ਆਪਾਂ ਪ੍ਰਵੇਸ਼ ਕਰਾਂਗੇ, ਤੇ ਧੁੰਦ ਜਿਹੜੀ ਆ ਹੁਣ ਜ਼ਮੀਨੀ ਲੈਵਲ ਤੇ, ਗਰਾਊਂਡ ਲੈਵਲ ਤੇ ਬਣਨੀ ਸ਼ੁਰੂ ਹੋ ਚੁੱਕੀ ਹੈ। ਉਹ ਸਵੇਰੇ ਵੀ ਬਣਦੀ ਆ, ਆਥਣ ਵੀ ਬਣਦੀ ਆ, ਤੇ ਆਉਂਦੇ ਦਿਨਾਂ ਦੇ ਵਿੱਚ ਇਹ ਦਾਇਰਾ ਹੋਰ ਵਧੇਗਾ। ਕਾਫੀ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਹੈ ਜਿਹੜੀ ਉਹ ਵੇਖਣ ਨੂੰ ਮਿਲੇਗੀ ਆਉਂਦੇ ਦਿਨਾਂ ਦੇ ਵਿੱਚ। ਟੈਂਪਰੇਚਰ ਇੱਕ ਦੋ ਡਿਗਰੀ ਹੋਰ ਹੇਠਾਂ ਜਾਣਗੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਹੋਣ, ਭਾਵੇਂ ਉਹ ਰਾਤਾਂ ਦੇ ਹੋਣ, ਇਹਨਾਂ ਦੇ ਵਿੱਚ ਗਿਰਾਵਟ ਸੰਭਵ ਹੈ। ਜਿੱਥੇ ਦਿਨਾਂ ਦੇ ਟੈਂਪਰੇਚਰ ਹੁਣ ਸਤਾਈ ਅਠਾਈ ਦੇ ਚੱਲਦੇ ਹੋਏ ਨੇ, ਇੱਕ ਅੱਧੇ ਡਿਗਰੀ ਹੋਰ ਇਹਦੇ ਵਿੱਚ ਗਿਰਾਵਟ ਆ ਸਕਦੀ ਹੈ। ਪਰ ਹਾਲੇ ਠੰਡੇ ਦਿਨ ਯਾਨੀ ਕਿ ਕੋਲਡ ਡੇ ਦੀ ਸੰਭਾਵਨਾ ਘੱਟ ਹੈ। ਧੁੰਦ ਜ਼ਰੂਰ ਬਣੇਗੀ ਅੱਧੀ ਰਾਤ ਤੋਂ ਬਾਅਦ, ਸਵੇਰ ਤੋਂ ਜਿਹੜੀ ਆ ਧੁੰਦ ਇਹਨਾਂ ਇਸ ਘੰਟਿਆਂ ਦੇ ਵਿੱਚ ਬਣਿਆ ਕਰੇਗੀ, ਅਤੇ ਜਿਵੇਂ ਸੂਰਜ ਨਿਕਲੇਗਾ ਤਾਂ ਇਹ ਧੁੰਦ ਜਿਹੜੀ ਆ ਖਿੰਡ ਜਾ ਕਰੇਗੀ। ਇਸ ਲਈ ਦਿਨ ਜਿਹੜੇ ਆ ਥੋੜ੍ਹੇ ਗਰਮ ਰਹਿਣਗੇ, ਗਰਮ ਮਤਲਬ ਕਿ ਠੰਡ ਵਾਲੇ ਪੱਖ ਤੋਂ ਥੋੜ੍ਹੇ ਨਿੱਘੇ ਰਹਿਣਗੇ, ਪਰ ਆਥਣ ਸਵੇਰੇ ਜਿਹੜੀ ਆ ਠੰਡਕ ਬਰਕਰਾਰ ਰਹੇਗੀ। ਸੋ ਅਗਲੇ ਪੰਜ ਦਿਨ ਫਿਲਹਾਲ ਕੋਈ ਸਿਸਟਮ ਆ ਨਹੀਂ ਰਿਹਾ ਮੀਂਹ ਵਾਲਾ, ਇਸ ਲਈ ਪੰਜਾਬ ਦੇ ਵਿੱਚ ਨਾਲ ਲੱਗਦੇ ਖੇਤਰ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੇ ਵਿੱਚ ਕੋਈ ਤਗੜਾ ਸਿਸਟਮ ਆ ਨਹੀਂ ਰਿਹਾ, ਇਸ ਲਈ ਮੀਂਹ ਵਾਲੇ ਪੱਖ ਤੋਂ ਮੌਸਮ ਇੱਥੇ ਸਾਫ਼ ਰਹੇਗਾ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੇ ਜਿਹੜੀ ਹੈ ਮੱਠੀ ਰਫ਼ਤਾਰ ਦੇ ਨਾਲ ਚੱਲਦੀਆਂ ਰਹਿਣਗੀਆਂ ਅਤੇ ਚੱਲਦੇ ਰਹਿਣ ਦਾ ਅਨੁਮਾਨ ਵੀ ਹੈ। ਅਤੇ ਜਿਹੜਾ ਮੀਂਹ ਵਾਲਾ ਸਿਸਟਮ ਹੈ ਉਹ ਦਸੰਬਰ ਦੇ ਵਿੱਚ ਆਉਂਦਾ ਜਾਂ ਫਿਰ ਜੋ ਉਹਦੀ ਆਪਾਂ ਰੈਗੂਲਰ ਅਪਡੇਟ ਤੁਹਾਨੂੰ ਦੇ ਰਹੇ ਹਾਂ। ਅਤੇ ਫਿਲਹਾਲ ਆਪਾਂ ਅਲਰਟ ਮੰਨ ਕੇ ਚੱਲੀਏ, ਬੇਨਤੀ ਮੰਨ ਕੇ ਚੱਲੀਏ ਕਿ ਅਗਲੇ ਜਿਹੜੇ ਚਾਰ ਪੰਜ ਦਿਨ ਨੇ ਧੁੰਦ ਤੋਂ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ, ਹਵਾ ਪ੍ਰਦੂਸ਼ਣ ਦੀ, ਉਹ ਵੀ ਆਪਣੀ ਉਸੇ ਰਫ਼ਤਾਰ 'ਤੇ ਕਾਇਮ ਹੈ ਅਤੇ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਮੀਟਰ ਹੈ ਉਹ ਇਸ ਵੇਲੇ ਘੁੰਮ ਰਿਹਾ ਪੰਜਾਬ ਦੇ ਵਿੱਚ, ਅਤੇ ਇਹ ਸਿੱਧੇ ਤੌਰ 'ਤੇ ਅਰਥ ਹੈ ਕਿ ਦੋ ਸੌ ਦੇ ਕਰੀਬ ਜੇਕਰ ਏਅਰ ਕੁਆਲਿਟੀ ਇੰਨੀ ਖਰਾਬ ਹੈ, ਅਤੇ ਉੱਧਰ ਦਿੱਲੀ ਵਾਲੇ ਪਾਸੇ ਵੀ ਏਅਰ ਕੁਆਲਿਟੀ ਦਾ ਲੈਵਲ ਕਾਫੀ ਵਧਿਆ ਹੋਇਆ। ਸੋ ਆਉਂਦੇ ਦਿਨਾਂ ਦੇ ਵਿੱਚ ਧੁੰਦ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਇਹ ਕੱਲ੍ਹ ਸਵੇਰੇ ਵੀ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ, ਹਰਿਆਣੇ ਦੇ ਸੰਘਣੀ ਧੁੰਦ ਦੀ ਚਾਦਰ ਹੈ ਜਿਹੜੀ ਛਾਏਗੀ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅੰਕੜਿਆਂ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੇ ਆ ਮੌਸਮ ਵਿਭਾਗ ਨੇ। ਤੀਹ ਤਰੀਕ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਡਰਾਈ ਰਹੇਗਾ ਮੌਸਮ, ਖੁਸ਼ਕ ਰਹੇਗਾ ਅਤੇ ਵੱਡੇ ਪੱਧਰ 'ਤੇ ਕੋਈ ਅਲਰਟ ਚੇਤਾਵਨੀ ਮੌਸਮ ਵਾਲੇ ਪੱਖ ਤੋਂ ਨਹੀਂ ਹੈ, ਪਰ ਧੁੰਦ ਦੇ ਜਿਹੜੇ ਅਲਰਟ ਹੈ ਮੌਸਮ ਵਿਭਾਗ ਜਾਰੀ ਕਰ ਸਕਦਾ ਆਉਂਦੇ ਦਿਨਾਂ ਦੇ ਵਿੱਚ, ਉਹਦੀ ਅਪਡੇਟ ਤੁਹਾਨੂੰ ਲਾਈਵ ਦਿਆਂ। ਧੰਨਵਾਦ।